ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਗੁਰਬਰਨ ਸਿੰਘ ਜੀ, ਮੈਂ ਲੋਕ ਸਭਾ ਬਠਿੰਡਾ ਤੋਂ ਆਜ਼ਾਦ ਉਮੀਦਵਾਰ। ਮੇਰਾ ਚੋਣ ਨਿਸ਼ਾਨ ਹੈ ਮਾਚਿਸ ਦੀ ਡੱਬੀ। ਅੱਜ ਆਪਾਂ ਗੱਲ ਕਰਾਂਗੇ ਜੋ ਨਸ਼ੇ ਦੇ ਪ੍ਰਕੋਪ ਪੰਜਾਬ ਨੂੰ ਹੰਢਾਉਣਾ ਪੈ ਰਿਹਾ ਜਾਂ ਮੇਰੇ ਸਪੈਸ਼ਲੀ ਮਾਨਸਾ ਬਠਿੰਡੇ ਦੇ ਏਰੀਏ ਵਿੱਚ ਕਾਫੀ ਵੱਡੀ ਪ੍ਰੋਬਲਮ ਹੈ ਨਸ਼ੇ ਦੇ ਵਿਕਣ ਦੀ ਜਾਂ ਨੌਜਵਾਨੀ ਦੀ, ਨੌਜਵਾਨ ਪੀੜ੍ਹੀ ਦੀ ਨਸ਼ੇ ਵੱਲ ਜਾਣ ਦੀ। ਤਾਂ ਇਹਦੇ ਕਈ ਕਾਰਨ ਨੇ। ਮੇਰੇ ਖਿਆਲ ਨਾਲ ਸਾਰਿਆਂ ਨਾਲੋਂ ਮੁੱਖ ਕਾਰਨ ਹੈ ਜੋ ਗੌਰਮੈਂਟ ਵੱਲੋਂ ਇੰਟੈਂਸ਼ਨਲੀ ਕੀਤਾ ਜਾਂਦਾ ਹੈ, ਜੋ ਪਹਿਲੀ ਤੋਂ ਲੈ ਕੇ ਅੱਠਵੀਂ ਕਲਾਸ ਤੱਕ ਦੀ ਜੋ ਪੜ੍ਹਾਈ ਹੈ, ਉਹਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਸਿਸਟਮ ਬਣਾਇਆ ਹੋਇਆ ਵੀ ਕਿਸੇ ਬੱਚੇ ਨੂੰ ਫੇਲ ਨਹੀਂ ਕਰਨਾ, ਤਾਂ ਉਹਨਾਂ ਦੀ ਫਾਊਂਡੇਸ਼ਨ ਨੂੰ ਬੜਾ ਵੀਕ ਰੱਖਿਆ ਜਾਂਦਾ ਹੈ। ਉਹਨਾਂ ਦਾ ਕੋਈ ਬਿਨਾਂ ਐਗਜ਼ਾਮ ਕੀਤੇ ਜਾਂ ਲੈਤੇ ਫਾਰਮੈਲਿਟੀ ਲਈ ਐਗਜ਼ਾਮ ਲੈ ਕੇ ਉਹਨਾਂ ਨੂੰ ਪਾਸ ਕੀਤਾ ਜਾਂਦਾ ਹੈ। ਤਾਂ ਉਹਦੇ ਨਾਲ ਫਾਊਂਡੇਸ਼ਨ ਵੀਕ ਹੋ ਜਾਂਦੀ ਹੈ। ਜਦ ਬੱਚੇ 10ਵੀਂ 12ਵੀਂ ਦੇ ਵਿੱਚ ਪਹੁੰਚਦੇ ਆ ਤਾਂ ਐਗਜ਼ਾਮ ਦੇ ਵਿੱਚ ਉਹਨਾਂ ਨੂੰ ਓਨਾ, ਕਿਉਂਕਿ ਉਹਨਾਂ ਦਾ ਹਾਈ ਲੈਵਲ ਨਹੀਂ ਹੁੰਦਾ, ਤਾਂ ਉਹ ਸਟ੍ਰੈਸ ਦੇ ਵਿੱਚ ਹੁੰਦੇ ਆ, ਪੇਰੈਂਟਸ ਦੇ ਪ੍ਰੈਸ਼ਰ ਦੇ ਵਿੱਚ ਹੁੰਦੇ, ਸੁਸਾਇਟੀ ਦੇ ਪ੍ਰੈਸ਼ਰ ਵਿੱਚ ਹੁੰਦੇ ਆ। ਤਾਂ ਉਹ ਇੱਕ ਟੀਨੇਜਰ ਜਿਹੜੀ ਉਮਰ ਹੁੰਦੀ ਹੈ ਉਦੋਂ 18-19 ਸਾਲ ਦੀ ਉਮਰ ਦੇ ਵਿੱਚ, 12ਵੀਂ ਕਲਾਸ ਦੇ ਵਿੱਚ ਬੱਚੇ ਪੜ੍ਹ ਰਹੇ ਹੁੰਦੇ ਆ, ਤਾਂ ਉਹ ਸਟ੍ਰੈਸ ਦੇ ਵਿੱਚ ਫਾਊਂਡੇਸ਼ਨ ਸਟਰੋਂਗ ਨਾ ਹੋਣ ਕਰਕੇ ਨਸ਼ੇ ਦੇ ਵੱਲ ਧਕੇਲੇ ਜਾਂਦੇ ਆ। ਅਤੇ ਉਹ ਉਹਨਾਂ ਨੂੰ ਇੱਕ ਮਤਲਬ ਇੱਕ ਅੱਛਾ ਲੱਗਣ ਲੱਗ ਜਾਂਦਾ ਵੀ ਨਸ਼ੇ ਖਾ ਕੇ ਉਹਨਾਂ ਨੂੰ ਜਾਂ ਨਸ਼ੇ ਪੀ ਕੇ ਉਹਨਾਂ ਨੂੰ ਸਟ੍ਰੈਸ ਰਿਲੀਫ ਟਾਈਪ ਲੱਗਦਾ। ਤਾਂ ਇਹ ਇੱਕ ਮਤਲਬ ਇੱਕ ਸੋਚੀ ਸਮਝੀ ਚਾਲ ਹੈ ਸਰਕਾਰ ਦੀ, ਜੋ ਪਹਿਲੀ ਤੋਂ ਲੈ ਕੇ ਅੱਠਵੀਂ ਕਲਾਸ ਤੱਕ ਜੋ ਉਹਨਾਂ ਦਾ ਐਜੂਕੇਸ਼ਨ ਲੈਵਲ ਬੜਾ ਲੋਅਰ ਪੱਧਰ ਹੈ, ਲੋਅਰ ਲੈਵਲ ਦਾ ਰੱਖਿਆ ਜਾਂਦਾ ਹੈ। ਤਾਂ ਉਹ ਇਹ ਇੱਕ ਮੇਨ ਮੁੱਦਾ। ਦੂਸਰਾ ਇਹ ਵੀ ਪੇਰੈਂਟਸ ਆਪਣੇ ਪਿੰਡਾਂ ਦੇ ਵਿੱਚ ਇਹ ਜ਼ਿਆਦਾ ਪ੍ਰੋਬਲਮ ਹੈ ਕੰਪੇਅਰ ਟੂ ਸ਼ਹਿਰਾਂ ਦੇ ਵਿੱਚ। ਤਾਂ ਪਿੰਡਾਂ ਦੇ ਵਿੱਚ ਪੇਰੈਂਟਸ ਸਾਰਾ ਦਿਨ ਕੰਮਕਾਰ ਕਰਦੇ ਨੇ, ਪਰ ਉਹ ਆਪਣਾ 1-2 ਘੰਟੇ ਇੰਨਾ ਕੁ ਟਾਈਮ ਵੀ ਨਹੀਂ ਕੱਢ ਪਾਉਂਦੇ ਆਪਦੇ ਬੱਚਿਆਂ ਲਈ। ਇੱਕ ਜਾਂ ਦੋ ਬੱਚੇ ਜਿਨ੍ਹਾਂ ਦੇ ਉਹਨਾਂ ਦੇ ਹੈਗੇ ਆ, ਵੀ ਉਹਨਾਂ ਦੇ ਲਈ ਉਹ 1-2 ਮਿੰਟ ਵੀ, 1-2 ਘੰਟੇ ਵੀ ਇੱਦਾਂ ਨਹੀਂ ਕੱਢ ਪਾਉਂਦੇ ਜਿਹਦੇ ਵਿੱਚ ਉਹ ਬੈਠ ਕੇ ਉਹਨਾਂ ਨਾਲ ਗੱਲ ਕਰਨ ਵੀ ਤੁਸੀਂ ਸਾਰਾ ਦਿਨ ਕੀ ਕੀਤਾ ਜਾਂ ਤੁਸੀਂ ਕੀ ਤੁਹਾਡਾ ਪਲਾਨ ਹੈਗਾ ਅੱਗੇ ਜਾਂ ਤੁਸੀਂ ਕੀ ਸਟੱਡੀ ਕਰਕੇ ਆਏ ਅੱਜ। ਤਾਂ ਉਹ ਇਹ ਪੇਰੈਂਟਸ ਨੂੰ ਸੋਚਣਾ ਪੈਣਾ, ਪੇਰੈਂਟਸ ਨੂੰ ਰੋਜ਼ ਦੇ ਘੰਟਾ 2 ਘੰਟੇ ਆਪਣੇ ਬੱਚਿਆਂ ਨੂੰ ਦੇਣੇ ਬੜੇ ਜ਼ਰੂਰੀ ਹੈ, ਕਿਉਂਕਿ ਮਤਲਬ ਉਹਦੇ ਨਾਲ ਬੱਚੇ ਨੂੰ ਪਤਾ ਲੱਗਦਾ ਰਹਿੰਦਾ ਵੀ ਮੇਰੇ ਪੇਰੈਂਟਸ ਮੇਰੇ ਤੋਂ ਕੁਛ ਪੁੱਛ ਰਹੇ, ਤਾਂ ਉਹ ਗਲਤ ਟਰੈਕ 'ਤੇ ਹੋਏਗਾ ਤਾਂ ਉਹ ਥੋੜ੍ਹਾ ਡਰੇਗਾ ਜਾਂ ਉਹ ਆਪਦੇ ਆਪ ਨੂੰ ਵਰਜੇਗਾ ਉਸ ਪਾਸੇ ਜਾਣ ਨਾਲੋਂ। ਤਾਂ ਇਹ ਆਪਾਂ ਨੂੰ ਧਿਆਨ ਦੇਣਾ ਪੈਣਾ ਪੇਰੈਂਟਸ ਨੂੰ, ਪਿੰਡਾਂ ਵਾਲਿਆਂ ਨੂੰ ਸਪੈਸ਼ਲੀ। ਤੀਜਾ ਹੈਗਾ ਵੀ ਉੱਥੇ ਮਾਨਸਾ ਬਠਿੰਡੇ ਦੇ ਵਿੱਚ ਕੋਈ ਇੰਡਸਟਰੀ ਨਹੀਂ ਹੈਗੀ, ਕੋਈ ਛੋਟੇ ਛੋਟੇ ਕਾਰਖਾਨੇ ਜਾਂ ਛੋਟੀ ਛੋਟੀਆਂ ਉੱਥੇ ਫੈਕਟਰੀਆਂ ਜਾਂ ਕੋਈ ਵੱਡੀਆਂ ਫੈਕਟਰੀਆਂ, ਉੱਥੇ ਇੱਦਾਂ ਦਾ ਕੁਛ ਨਹੀਂ ਹੈਗਾ ਜਿਹਦੇ ਵਿੱਚ ਬੱਚੇ ਨੂੰ ਰੋਜ਼ਗਾਰ ਮਿਲ ਪਾਵੇ। ਕੋਈ 10ਵੀਂ ਪਾਸ ਹੈ, 12ਵੀਂ ਪਾਸ ਹੈ, ਕੋਈ BA ਕਰ ਰਿਹਾ ਜਾਂ ਕੋਈ BSc ਕਰ ਰਿਹਾ, ਕੋਈ ਆਪਣੀ ਅੱਛੀ ਬੈਚਲਰ ਪੜ੍ਹਾਈ ਕਰਕੇ ਉੱਥੇ ਹੀ ਜੋਬ ਕਰਨੀ ਚਾਹੁੰਦਾ, ਤਾਂ ਉਹਦੇ ਲਈ ਉੱਥੇ ਓਪਰਚੁਨਿਟੀਜ਼ ਨਹੀਂ ਹੈਗੀਆਂ। ਤਾਂ ਉਹਦੇ ਕਰਕੇ ਵੀ ਬੱਚੇ ਇਹ ਨਸ਼ਿਆਂ ਵੱਲ ਜ਼ਿਆਦਾ ਚਲੇ ਜਾਂਦੇ ਆ, ਕਿਉਂਕਿ ਉਹਨਾਂ ਨੂੰ ਰੋਜ਼ਗਾਰ ਹੈ ਨਹੀਂ ਗੇ ਅਤੇ ਉਹ ਇੱਕ ਵਿਹਲੇ ਟਾਈਪ ਹੁੰਦੇ ਆ ਅਤੇ ਉਹਨਾਂ ਦੇ ਇੱਕ ਆਪਦਾ ਗਰੁੱਪ ਬਣਿਆ ਹੁੰਦਾ ਤਾਂ ਉਹ ਉਹਦੇ ਵਿੱਚ ਕੰਫਰਟ ਫੀਲ ਕਰਨ ਦੇ ਲਈ ਇੱਕ ਨਸ਼ਿਆਂ ਵੱਲ ਚਲੇ ਜਾਂਦੇ, ਕਿਉਂਕਿ ਵਿਹਲਾ ਦਿਮਾਗ ਸ਼ੈਤਾਨ ਦਾ ਘਰ ਆਪਾਂ ਕਹਿੰਦੇ ਹਾਂ। ਤਾਂ ਉਹ ਇੱਕ ਇਹ ਪ੍ਰੋਬਲਮ ਹੈ, ਮਤਲਬ ਇੱਕ ਇਹ ਦਿੱਕਤ ਹੈ ਜਿਹਤੇ ਆਪਾਂ ਨੂੰ ਕੰਮ ਕਰਨ ਦੀ ਜ਼ਰੂਰਤ ਹੈਗੀ ਹੈ। ਅਤੇ ਸਰਕਾਰ ਅਗਰ ਨਸ਼ੇ ਰੋਕ ਨਹੀਂ ਸਕਦੀ, ਕੰਟਰੋਲ ਨਹੀਂ ਕਰ ਸਕਦੀ, ਤਾਂ ਐਟਲੀਸਟ ਏਰੀਏ ਦੇ ਵਿੱਚ ਇੰਡਸਟਰੀ ਲਿਆ ਕੇ ਲਾਈ ਜਾ ਸਕਦੀ ਹੈ, ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਜਾਂ ਕੋਈ ਸਟੀਲ ਪ੍ਰੋਡਕਸ਼ਨ ਇੰਡਸਟਰੀ, ਕੋਈ ਆਟੋਮੋਬਾਈਲ ਇੰਡਸਟਰੀ, ਇੱਦਾਂ ਦਾ, ਹੈ ਨਾ। ਜਿਵੇਂ ਅਗਰ ਮੇਰੇ ਏਰੀਏ ਦੀ ਗੱਲ ਕਰਾਂ, ਉੱਥੇ ਚੀਮਾ ਮੰਡੀ ਦੇ ਨੇੜੇ ਇੱਕ ਜਗਤ ਇੰਡਸਟਰੀ ਦਾ ਨਾਂ ਹੈ, ਜਿਹੜੀ ਕਿ ਉੱਥੇ ਖੇਤੀਬਾੜੀ ਦੇ ਸੰਦ ਵਗੈਰਾ ਜਾਂ ਉੱਥੇ ਇਕਵਿਪਮੈਂਟ ਬਣਾਉਂਦੀ ਹੈ। ਉਹਨੇ ਕਾਫੀ ਪਿੰਡਾਂ ਦੇ ਬੱਚਿਆਂ ਨੂੰ ਸਾਂਭਿਆ ਹੋਇਆ, ਤਾਂ ਉਹ ਇੱਕੋ ਇੰਡਸਟਰੀ ਹੈ। ਇੱਦਾਂ ਦੀਆਂ ਹੋਰ ਇੰਡਸਟਰੀਆਂ ਏਰੀਏ ਦੇ ਵਿੱਚ ਹੋਣਗੀਆਂ ਤਾਂ ਹਰ ਪਿੰਡਾਂ ਦੇ ਵਿੱਚੋਂ ਅਗਰ 15-20 ਬੱਚੇ ਵੀ, 30 ਬੱਚੇ ਵੀ ਕੰਮ ਕਰਦੇ ਤਾਂ ਉਹਨਾਂ ਦਾ ਇੱਕ ਸਿਸਟਮ ਬਣ ਜੂਗਾ ਰੈਗੂਲਰ ਵੀ ਹਾਂ, ਅਸੀਂ ਨੇ ਸਵੇਰੇ ਉੱਠ ਕੇ ਕੰਮ 'ਤੇ ਜਾਣਾ, ਤਾਂ ਉਹ ਬੰਦਾ ਨਸ਼ਿਆਂ ਵੱਲ ਫਿਰ ਘੱਟ ਜਾਏਗਾ, ਉਹਦਾ ਧਿਆਨ ਨਹੀਂ ਜਾਏਗਾ, ਕਿਉਂਕਿ ਉਹਨੂੰ ਹੁੰਦਾ ਵੀ ਅਗਲੇ ਦਿਨ ਮੈਂ ਕੰਮ ਕਰਨਾ। ਅਗਲਾ ਕਾਰਨ ਇਹ ਵੀ ਹੋ ਸਕਦਾ ਨਸ਼ਿਆਂ ਦਾ ਵੀ ਇੱਕ ਉੱਥੇ ਕੋਈ ਸਿਸਟਮ ਨਹੀਂ ਹੈਗਾ ਵੀ ਤੁਹਾਡੇ ਬਰੀਥ ਟੈਸਟ ਹੁੰਦਾ, ਜਿੱਦਾਂ ਇੱਥੇ ਕਿਸੇ ਨੇ ਕੋਈ ਨਸ਼ਾ ਖਾਧਾ ਤਾਂ ਜਾਂ ਅਗਲੇ ਦਿਨ ਕੰਮ 'ਤੇ ਗਿਆ ਅਤੇ ਉਹਦਾ ਟੈਸਟ ਹੋਣਾ ਚਾਹੀਦਾ ਵੀ ਉਹ ਜੋ ਕੰਮ 'ਤੇ ਹੈ ਉਹ ਆਪਦੇ ਹੋਸ਼ੋ ਹਵਾਸ 'ਚ ਹੈਗਾ। ਇੱਦਾਂ ਦਾ ਕੋਈ ਸਿਸਟਮ ਨਹੀਂ ਹੈਗਾ, ਤਾਂ ਇਸ ਕਰਕੇ ਵੀ ਇਹ ਪ੍ਰਫੁੱਲਤ ਹੋ ਰਿਹਾ ਵੀ ਹਾਂ ਚਲੋ ਕੋਈ ਗੱਲ ਨਹੀਂ, ਕੋਈ ਧਿਆਨ ਨਹੀਂ ਦੇ ਰਿਹਾ ਤਾਂ ਉਹ ਖਾਂਦੇ ਪੀਂਦੇ ਆ। ਅਗਰ ਕੋਈ ਥੋੜ੍ਹਾ ਰੋਕਥਾਮ ਹੋਏਗੀ ਤਾਂ ਕੰਟਰੋਲ ਹੋਏਗਾ, ਤਾਂ ਡਰ ਹੋਏਗਾ ਵੀ ਆਪਾਂ ਅਗਲੇ ਦਿਨ ਕੰਮ ਜਾਣਾ, ਜੇ ਮੇਰੀ ਨੌਕਰੀ ਚਲੀ ਜਾਣੀ ਹੈ, ਜਾਂ ਕਿਸੇ ਨੂੰ ਸਸਪੈਂਡ ਵੀ ਕੀਤਾ ਜਾ ਸਕਦਾ ਇਸ ਕੰਮ 'ਤੇ, ਕਿਉਂਕਿ ਇਹ ਸੀਰੀਅਸ ਹੈ। ਤਾਂ ਇਸ ਕਰਕੇ ਇਸ ਚੀਜ਼ 'ਤੇ ਵੀ ਕੰਟਰੋਲ ਹੋਣਾ ਚਾਹੀਦਾ। ਬਾਕੀ ਇਹ ਵੀ ਐਜੂਕੇਸ਼ਨ, ਹਾਇਰ ਐਜੂਕੇਸ਼ਨ ਵੱਲ ਕੋਈ ਬਾਹਲੀ ਅਵੇਅਰਨੈਸ ਨਹੀਂ ਹੈਗੀ ਬੱਚਿਆਂ ਨੂੰ ਉੱਥੇ। 10ਵੀਂ 12ਵੀਂ ਤੋਂ ਬਾਅਦ ਉਹਨਾਂ ਨੂੰ ਕੋਈ ਗਾਈਡਲਾਈਨ ਨਹੀਂ ਹੈਗੀ ਜਿਹਦੇ ਵਿੱਚ ਉਹਨਾਂ ਨੂੰ ਲੱਗੇ ਵੀ ਅਸੀਂ ਆਹ ਡਾਇਰੈਕਸ਼ਨ 'ਚ ਜਾ ਕੇ ਅੱਗੇ ਵੱਧ ਸਕਦੇ ਹਾਂ। ਤਾਂ ਉਹਦੇ ਲਈ ਉੱਥੇ ਇੱਕ ਸੰਸਥਾਵਾਂ ਬਣਾਉਣੀਆਂ ਜ਼ਰੂਰੀ ਨੇ, ਜਿਹੜੀਆਂ ਬੱਚਿਆਂ ਨੂੰ ਗਾਈਡ ਕਰਨਗੀਆਂ ਵੀ ਕਿੱਦਾਂ ਤੁਸੀਂ ਅੱਗੇ ਵਧਣਾ ਜਾਂ ਕਿਹੜੀ ਲਾਈਨ 'ਚ ਤੁਸੀਂ ਜਾ ਸਕਦੇ ਹੋ, ਕਿਹੜੀ ਲਾਈਨ 'ਚ ਜ਼ਿਆਦਾ ਸਕੋਪ ਆ, ਘੱਟ ਸਕੋਪ ਹੈ, ਜਾਂ ਉਹਨਾਂ ਦਾ ਇੰਟਰਸਟ ਕਿਹੜੀ ਦੇ ਵਿੱਚ ਹੈ। ਬਾਕੀ ਇਹ ਵੀ ਨਸ਼ੇ ਤੋਂ ਬਚਣ ਦੇ ਲਈ ਉੱਥੇ ਦੇਖੋ, ਆਪਾਂ ਪੋਲੀਟੀਸ਼ਨਾਂ ਦੀਆਂ ਹੋਰਡਿੰਗ ਤਾਂ ਬਹੁਤ ਦੇਖੀਆਂ ਨੇ, ਵੱਡੀਆਂ ਵੱਡੀਆਂ ਹੋਰਡਿੰਗ ਉਹਨਾਂ ਨੇ ਲਾਈਆਂ ਹੋਈਆਂ ਨੇ, ਵੱਡੇ ਵੱਡੇ ਉਹਨਾਂ ਨੇ ਆਪਦੇ ਪ੍ਰਚਾਰ ਕਰਨ ਦੇ ਲਈ ਉੱਥੇ ਇਸ਼ਤਿਹਾਰ ਲਾਏ ਹੋਏ ਨੇ। ਉਹਨਾਂ ਦੀ ਬਜਾਏ ਉੱਥੇ ਨਸ਼ਿਆਂ ਦੀ ਰੋਕਥਾਮ ਦੇ ਲਈ ਵੀ ਇਸ਼ਤਿਹਾਰ ਲਾ ਸਕਦੇ ਆ, ਕਿਉਂਕਿ ਕਈ ਵਾਰ ਆਪਾਂ ਨੂੰ ਪੜ੍ਹ ਕੇ ਕੋਈ ਗੱਲ ਪਿੰਚ ਕਰ ਜਾਂਦੀ ਹੈ ਬੱਚਿਆਂ ਨੂੰ, ਜਾਂ ਉਹਨਾਂ ਨੂੰ ਵਾਰ-ਵਾਰ ਉਹ ਤੋਂ ਰਿਮਾਇੰਡ ਮਿਲਦਾ ਵੀ ਹਾਂ, ਉਹ ਕੁਛ ਲਿਖਿਆ ਹੋਇਆ ਗਲਤ ਹੋ ਰਿਹਾ। ਤਾਂ ਉਹ ਸਾਰੀਆਂ ਗੱਲਾਂ ਹੋਣੀਆਂ ਜ਼ਰੂਰੀ ਨੇ, ਨਾ ਕਿ ਪੋਲੀਟੀਸ਼ਨਾਂ ਦੀਆਂ ਉੱਥੇ ਹੋਰਡਿੰਗ ਹੋਣੀ ਚਾਹੀਦੀ ਨੇ। ਉਹਦੇ ਉੱਤੇ ਨਸ਼ਿਆਂ ਨੂੰ ਕਿਵੇਂ ਰੋਕਿਆ ਜਾ ਸਕਦਾ, ਉਹਦੇ ਕੀ ਨੁਕਸਾਨ ਨੇ, ਉਹਦੀਆਂ ਹੋਰਡਿੰਗ ਹੋਣੀਆਂ ਬੜੀਆਂ ਜ਼ਰੂਰੀ ਨੇ। ਇੱਕ ਪਹਿਲਾਂ ਪੁਰਾਣੇ ਟਾਈਮ 'ਚ ਆਪਣੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਨਾ ਨਾਟਕ ਪਲੇਅ ਕੀਤੇ ਜਾਂਦੇ ਸੀਗੇ ਪਿੰਡਾਂ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੂੰ ਬੱਚਿਆਂ ਨੂੰ ਸਮਝਾਇਆ ਜਾਂਦਾ ਸੀ ਨਾਟਕ ਪਲੇਅ ਕਰਕੇ ਜਾਂ ਕਿਸੇ ਵੀ ਮੁੱਦੇ ਨੂੰ ਉਠਾ ਕੇ ਉੱਥੇ ਉਹਨਾਂ ਨੂੰ ਜਾਗਰੂਕ ਕੀਤਾ ਜਾਂਦਾ ਸੀ ਵੀ ਇਹਦੇ ਵਿੱਚ ਕੀ ਦਿੱਕਤ ਨੇ, ਹੈ ਨਾ, ਤੁਸੀਂ ਕੀ ਕਰ ਸਕਦੇ ਹੋ। ਇੱਦਾਂ ਦਾ ਹੁਣ ਅੱਜ ਕੱਲ੍ਹ ਸਿਸਟਮ ਨਹੀਂ ਹੈਗਾ। ਤਾਂ ਉੱਥੇ ਇੱਕ ਤਰ੍ਹਾਂ ਦਾ ਐਂਟਰਟੇਨਮੈਂਟ ਹੋ ਜਾਂਦਾ ਸੀ, ਪਲੱਸ ਉਹਨਾਂ ਨੂੰ ਸੇਧ ਮਿਲਦੀ ਸੀ। ਤਾਂ ਇੱਦਾਂ ਦੇ ਪ੍ਰੋਗਰਾਮ ਦੁਬਾਰਾ ਚਲਾਉਣੇ ਬੜੇ ਜ਼ਰੂਰੀ ਨੇ, ਜਿਹਦੇ ਵਿੱਚ ਮੰਨ ਲਓ ਉਹਨਾਂ ਨੂੰ ਨਾਟਕਾਂ ਰਾਹੀਂ ਜਾਂ ਕੋਈ ਕਿਸੇ ਹੋਰ ਐਕਟਿੰਗ ਰਾਹੀਂ ਉਹਨਾਂ ਨੂੰ ਸਮਝਾਇਆ ਜਾ ਸਕਦਾ ਵੀ ਨਸ਼ਿਆਂ ਦਾ ਕੀ ਨੁਕਸਾਨ ਹੈ ਅਤੇ ਕੀ ਹੋ ਸਕਦਾ, ਕਿਉਂਕਿ ਇਹ ਤੁਹਾਡੀ ਪੀੜ੍ਹੀ ਨੂੰ ਖਤਮ ਕਰ ਸਕਦਾ। ਤਾਂ ਇਹ ਇੰਨੀ ਗੱਲ ਕਹਿੰਦਾ ਹੋਇਆ ਮੈਂ ਬਸ ਇਹੀ ਕਹੂੰਗਾ ਵੀ ਇੱਕ ਤਾਂ ਇੰਡਸਟਰੀ ਲਿਆਉਣੀ ਜ਼ਰੂਰੀ ਹੈ, ਐਜੂਕੇਸ਼ਨ ਸਿਸਟਮ ਦੇ ਵਿੱਚ ਸੁਧਾਰ ਹੋਣਾ ਜ਼ਰੂਰੀ ਹੈ, ਪੇਰੈਂਟਸ ਨੂੰ ਆਪਣੇ ਬੱਚਿਆਂ ਵੱਲ ਧਿਆਨ ਦੇਣਾ, ਉਹਨਾਂ ਨੂੰ 1-2 ਘੰਟੇ ਰੋਜ਼ ਦੇ ਦੇਣੇ ਜ਼ਰੂਰੀ ਹੈ, ਕਿਉਂਕਿ ਬਾਕੀ ਕੰਮ ਜ਼ਿਆਦਾ ਪਿੰਡਾਂ ਦੇ ਵਿੱਚ ਕਰਨਾ ਪੈਂਦਾ ਆਪਾਂ ਨੂੰ, ਪਰ ਉਹ ਇੰਨੇ ਵੀ ਇੰਪੋਰਟੈਂਟ ਨਹੀਂ ਹੈਗੇ ਵੀ ਤੁਹਾਡੇ ਆਪਣੇ ਬੱਚਿਆਂ ਤੋਂ ਉੱਪਰ ਦੇ ਕੰਮ ਨੇ ਉਹ। ਤਾਂ ਉਹ ਧਿਆਨ ਦੇਣਾ ਬੜਾ ਜ਼ਰੂਰੀ ਹੈ, ਕਿਉਂਕਿ ਨਸ਼ਾ ਉੱਥੇ ਹੈਗਾ, ਨਸ਼ੇ ਦੇ ਵਿੱਚ ਹੋ ਕੇ ਹੁੰਦੇ ਹੋਏ ਉਹਨਾਂ ਤੋਂ ਬਚਣਾ ਕਿਵੇਂ ਹੈ, ਉਹਦੇ ਲਈ ਆਪਾਂ ਨੂੰ ਐਫਰਟ ਪਾਉਣਾ ਪੈਣਾ। ਉਹਦੇ ਲਈ ਸਰਕਾਰਾਂ ਕੁਛ ਨਹੀਂ ਕਰ ਰਹੀਆਂ ਇੰਨਾ, ਪਰ ਆਪਾਂ ਨੂੰ ਉਹਨਾਂ ਤੋਂ ਬਚ ਕੇ ਚੱਲਣਾ ਪੈਣਾ ਆਪਦੇ ਆਪ। ਅਤੇ ਬਾਕੀ ਬਹੁਤ ਸਾਰੇ ਕੰਮ ਨੇ ਜੋ ਉਹਦੇ ਵਿੱਚ ਕੀਤੇ ਜਾ ਸਕਦੇ ਆ, ਹੈ ਨਾ। ਈਵਨ ਕਿ ਨਸ਼ਾ ਅਗਰ ਉੱਥੇ ਹੈ ਵੀ ਹੈ ਮਾਰਕੀਟ ਦੇ ਵਿੱਚ, ਤਾਂ ਉਹ ਤੋਂ ਸਟਿਲ ਬਚਣ ਦੇ ਬਹੁਤ ਸਾਰੇ ਉੱਥੇ ਜ਼ਰੀਏ ਬਣਾਏ ਜਾ ਸਕਦੇ। ਸੋ ਇਹਨਾਂ ਸਾਰਿਆਂ 'ਤੇ ਕੰਮ ਕਰਨ ਦੀ ਜ਼ਰੂਰਤ ਹੈ ਅਤੇ ਸਾਨੂੰ ਮੌਕਾ ਮਿਲਿਆ ਤਾਂ ਆਪਾਂ ਇਸ 'ਤੇ ਜ਼ਰੂਰ ਕੰਮ ਕਰਾਂਗੇ ਅਤੇ ਤੁਸੀਂ ਵੋਟ ਅਤੇ ਸਪੋਰਟ ਜ਼ਰੂਰ ਕਰਿਓ। ਮੇਰਾ ਚੋਣ ਨਿਸ਼ਾਨ ਮਾਚਿਸ ਦੀ ਡੱਬੀ ਜੀ, EVM 'ਤੇ ਨੰਬਰ ਹੋਏਗਾ 13। ਅਤੇ ਅੱਜ ਲਈ ਇੰਨਾ ਹੀ ਬਸ, ਧੰਨਵਾਦ, ਸਤਿ ਸ਼੍ਰੀ ਅਕਾਲ।